Shiromani Akali Dal ਟਕਸਾਲੀ ਅਤੇ ਆਮ ਆਦਮੀ ਪਾਰਟੀ ਦੀ ਜੋ ਆਪਸ ਵਿੱਚ ਸਮਝੌਤਾ ਹੋਇਆ, ਉਸ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ?
ਮੈਂ ਇਹਨਾਂ ਨੂੰ ਵਧਾਈ ਦਿੰਦਾ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹ
ਜਿੰਨਾ ਵੀ ਜਿਹੜੇ ਵੀ ਮੈਦਾਨ ਚ ਆਉਣਗੇ, ਚੰਗਾ ਕੰਪੀਟੀਸ਼ਨ ਹੋਊਗੀ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਹੈ ਕਿ ਅੱਜ ਦੀ ਤਰੀਕ 'ਚ ਨਾ ਆਮ ਆਦਮੀ ਪਾਰਟੀ ਦਾ ਕੋਈ ਬੇਸ ਰਹਿ ਗਿਆ ਤੇ ਟਕਸਾਲੀਆਂ ਦਾ ਜਮਾਂ ਹੀ ਹੈ ਨਹੀਂ ਜਿਹੜਾ ਹੈਗਾ। ਬ੍ਰਹਮਪੁਰਾ ਸਾਹਿਬ ਦਾ ਤਾਂ ਬਿਲਕੁਲ ਬੇਸ ਹੈ ਨਹੀਂ।
ਦੇਖੋ, ਹਰ ਇੱਕ ਪਾਰਟੀ ਨੂੰ ਅਧਿਕਾਰ ਹੈ ਗੱਠਜੋੜ ਕਰਨ ਦਾ, ਪਰ ਟਕਸਾਲੀ ਜਿਹੜੇ ਨੇ ਉਹ ਅਨੰਦਪੁਰ ਦੀ ਸੀਟ ਤੇ ਬਹੁਜਨ ਸਮਾਜ ਪਾਰਟੀ ਦੇ ਨਾਲ ਝਗੜਾ ਕਰਨ ਉਪਰੰਤ ਇੱਕ ਤਰਫਾ ਜਦੋਂ ਉਹਨਾਂ ਨੇ ਐਲਾਨ ਕੀਤਾ, ਉਦੋਂ ਅਸੀਂ ਉਹਨਾਂ ਨੂੰ ਆਪਣੇ ਗੱਠਜੋੜ ਦੇ ਵਿੱਚੋਂ ਪਿੱਛੇ ਕੀਤਾ ਵਾ। ਹਲੇ ਵੀ ਉਹਨਾਂ ਨੂੰ ਝਾੜੂ ਜਿਹੜਾ ਵਾ ਉਹ ਆਪਣੀ ਸਾਰੀ ਪੋਜੀਸ਼ਨ Punjab 'ਚ ਗਵਾ ਚੁੱਕਿਆ। ਉਹਨਾਂ ਦਾ ਕੇਡਰ ਸਾਰਾ Punjab ਏਕਤਾ ਪਾਰਟੀ ਨਾਲ ਆ ਚੁੱਕਾ। ਸਾਰੇ ਝਾੜੂ ਦੇ ਸਪੋਰਟਰ ਸੀ ਇੱਥੇ ਮਲੋਟ ਦੇ ਵਿੱਚ, ਸਾਰੇ ਸਾਡੇ ਨਾਲ ਬੈਠੇ ਨੇ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਆਪਣੇ ਮੁੱਢਲੇ ਅਸੂਲਾਂ ਤੋਂ ਭਟਕ ਚੁੱਕੀ ਆ, ਮਾਫੀ ਮੰਗ ਚੁੱਕੀ ਆ, ਸਵਰਾਜ ਛੱਡ ਚੁੱਕੀ ਆ, ਫੁਲਕਾ ਸਾਹਿਬ ਛੱਡ ਚੁੱਕੇ ਨੇ, ਛੋਟੇਪੁਰ ਨੂੰ ਕੱਢ ਦਿੱਤਾ, ਘੁੱਗੀ ਕੱਢ ਦਿੱਤਾ, ਗਾਂਧੀ ਕੱਢ ਦਿੱਤਾ, ਯੋਗਿੰਦਰ ਯਾਦਵ ਕੱਢ ਦਿੱਤਾ, ਪ੍ਰਸ਼ਾਂਤ ਭੂਸ਼ਣ ਕੱਢ ਦਿੱਤਾ। ਸੋ ਜਦੋਂ ਪਾਰਟੀ ਕਿਸੇ ਆਪਣੇ ਅਸੂਲ ਤੋਂ ਭਟਕ ਜਾਂਦੀ, ਉਹਦੇ ਕੋਈ ਆਧਾਰ ਨਹੀਂ ਰਹਿੰਦਾ। ਟਕਸਾਲੀ ਔਰ ਆਮ ਆਦਮੀ ਅਗਰ ਕਰਦੇ ਨੇ ਤਾਂ ਉਹਦਾ ਕੋਈ Punjab ਦੀ Politics ਤੇ ਕੋਈ ਪ੍ਰਭਾਵ ਨਹੀਂ ਪਵੇਗਾ।
ਟਕਸਾਲੀਆਂ ਦਾ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸਮੀਕਰਨ ਬਦਲਣਗੇ ਜੀ?
ਗੱਠਜੋੜ ਹੋਇਆ ਜੀ, ਅਲਾਇੰਸ ਸਮੀਕਰਨ ਬਦਲਣਗੇ Punjab ਦੇ ਵਿੱਚ ਸਿਆਸਤ 'ਚ?
ਸਭ ਮੈਂ ਦਰਅਸਲ ਇਹੋ ਜਿਹੀਆਂ ਗੱਲਾਂ 'ਚ ਬਹੁਤਾ ਸਿਆਣਾ ਨਹੀਂ। ਇਹ ਤਾਂ ਕੋਈ ਜੋਤਸ਼ੀ ਦੱਸ ਸਕਦਾ, ਜੋਤਸ਼ੀ ਦੱਸ ਸਕਦਾ। ਪਰ ਜਿੱਥੋਂ ਤੱਕ ਜਿੰਨਾ ਕੁ ਮੈਨੂੰ, ਕਿਉਂਕਿ ਮੈਂ ਵੀ ਸਿਆਸਤ ਦਾ ਪਿਛਲੇ 25 ਸਾਲ ਦਾ ਵਿਦਿਆਰਥੀ ਹਾਂ, ਮੈਨੂੰ ਲੱਗਦਾ ਕਿ ਲੋਕ ਅਜੇ ਵੀ Captain Amarinder singh ਸਾਹਿਬ ਤੇ congress ਪਾਰਟੀ ਤੇ ਇਤਬਾਰ ਕਰਦੇ ਆ ਅਜੇ ਵੀ, ਕਿਉਂਕਿ ਜਿੰਨੇ ਵੀ ਪਿਛਲੇ 20 ਮਹੀਨਿਆਂ 'ਚ ਇਲੈਕਸ਼ਨ ਹੋ ਗੁਜ਼ਰੇ, ਉਹਦੇ 'ਚ congress ਪਾਰਟੀ ਨੂੰ ਅਕਸਰੀਅਤ ਮਿਲੀ ਹੈ। ਸੋ ਅੱਗੇ ਇਹ ਤਾਂ ਜਮਹੂਰੀਅਤ ਦਾ ਹੁਸਨ ਹੈ ਕਿ ਲੋਕ ਕਿਤੇ ਵੀ ਪਾਉਣਗੇ। ਸੋ ਬਹਰਹਾਲ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।